ਔਰ ਸਾਡੀ ਉਹਨਾਂ ਸਾਰੇ ਸਾਥੀਆਂ ਨੂੰ ਬੇਨਤੀ ਹੈ, ਅਪੀਲ ਵੀ ਹੈ ਕਿ ਜਿਹੜੇ ਸਾਥੀ ਇਸ ਚੀਜ਼ ਨੂੰ ਦੇਖਦੇ ਨੇ ਔਰ ਔਰ ਉਹ ਇਸ ਜਿਹੜੀ ਸੇਵਾ ਹੋ ਰਹੀ ਹੈਗੀ ਆ, ਇਹਦਾ ਜਿਹੜਾ ਉਹ ਇੱਥੇ ਆ ਕੇ ਜੇ ਸੇਵਾ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਆ ਕੇ ਸਾਡੇ ਇਸ ਕੀਤੇ ਹੋਏ ਕੰਮ ਨੂੰ ਦੇਖਣ ਤਾਂ ਸਹੀ, ਤਾਂ ਕਿ ਹੋ ਸਕਦਾ ਕਿ ਇਹ ਤੁਹਾਡੇ ਹੋਏ ਦੇਖਿਆ ਹੋਇਆ ਕੰਮ ਜਿਹੜਾ ਹੈਗਾ, ਹੋ ਸਕਦਾ ਤੁਹਾਡੀ ਅ, ਜਿਹੜਾ ਮਾਨਸਿਕ ਦਸ਼ਾ ਹੈਗਾ ਉਹਨੂੰ ਚੇਂਜ ਕਰ ਦੇਵੇ, ਉਹ ਵੀ ਤੁਸੀਂ ਸ- ਸਾਡੇ ਨਾਲ ਜੁੜ ਸਕੋ। ਵੀ ਅਸੀਂ ਨਿਰਸਵਾਰਥ ਹੋ ਕੇ ਜਿਹੜੀ ਜੋ ਪੇ ਬੈਕ ਟੂ ਸੁਸਾਇਟੀ ਹੈ, ਹਰ ਬੰਦਾ ਜਿਹੜਾ ਹੈਗਾ ਉਹ ਪੇ ਬੈਕ ਟੂ ਸੁਸਾਇਟੀ ਅਲੱਗ-ਅਲੱਗ ਤਰੀਕਿਆਂ ਦੇ ਨਾਲ ਉਹ ਕਰ ਸਕਦਾ ਹੈਗਾ। ਜਿਹਦੇ ਕੋਲ ਪੈਸਾ ਹੈਗਾ ਉਹ ਪੈਸੇ ਨਾਲ ਕਰ ਸਕਦਾ, ਜਿਹੜਾ ਕੋਲ ਸਮਾਂ ਹੈਗਾ ਉਹ ਸਮੇਂ ਨਾਲ ਕਰ ਸਕਦਾ ਹੈ। ਜਿਹੜਾ ਬੰਦਾ ਜਿਹਦੇ ਕੋਲ ਵੀ ਕਹਿੰਦਾ ਕਿ ਮੈਂ ਵੀ ਪੈਸੇ ਵੀ ਨਹੀਂ ਦੇ ਸਕਦਾ, ਵੀ ਇਨ- ਇਹ ਚਲੋ ਆਹ ਜਿਹੜਾ ਕੰਮ ਆ ਫਿਰ ਇੱਥੇ ਆ ਕੇ ਉਹ ਪੇ ਬੈਕ ਟੂ ਸੁਸਾਇਟੀ ਇਸ ਤਰੀਕੇ ਦੇ ਨਾਲ ਕਰ ਸਕਦਾ ਹੈਗਾ। ਯਾਨੀ ਕਿ ਇਹ ਜ਼ਰੂਰੀ ਨਹੀਂ ਹੈ ਕਿ ਪੇ ਬੈਕ ਟੂ ਸੁਸਾਇਟੀ ਜਿਹੜੀ ਆ ਉਹ ਪੈਸੇ ਦੇ ਰੂਪ 'ਚ ਹੋਵੇ। ਉਹ ਸਮਾਜ ਦੇ ਭਲੇ ਵਾਸਤੇ, ਜਿਹੜਾ ਵੀ ਕੰਮ ਸਮਾਜ ਦੇ ਭਲੇ ਵਾਸਤੇ ਹੁੰਦਾ ਹੈਗਾ, ਅਗਰ ਉਹਦੇ ਵਿੱਚ ਉਹ ਆਪਣਾ ਯੋਗਦਾਨ ਪਾ ਦਿੰਦਾ ਹੈਗਾ, ਬਾਬਾ ਸਾਹਿਬ ਦੀ ਜਿਹੜੀ ਵਿਚਾਰਧਾਰਾ ਨੂੰ ਜੋੜਦਾ ਔਰ ਅੱਗੇ ਤੋਰਦਾ ਹੈਗਾ, ਉਹ ਪੇ ਬੈਕ ਟੂ ਸੁਸਾਇਟੀ ਹੈਗੀ ਆ। ਔਰ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਉਤਸਵ ਹੈਗਾ, ਇਹ ਜਿਹੜਾ ਹਿਸਟੋਰੀਕਲ ਇਵੈਂਟ ਹੈਗਾ, ਤੁਸੀਂ ਇਸ ਦਾ ਇੱਕ ਹਿੱਸਾ ਬਣੋ ਆ ਕੇ ਵੀ, ਤਾਂ ਕਿ ਜਿਹੜਾ ਜਦੋਂ ਕਿਤੇ ਇਤਿਹਾਸ ਲਿਖਿਆ ਜਾਵੇ ਤਾਂ ਉਹਨਾਂ ਇਤਿਹਾਸ ਦੇ ਵਿੱਚ ਤੁਹਾਡਾ ਨਾਂ ਹੋਵੇ। ਇੱਕ ਉਹ ਚਿੜੀ ਦੀ ਕਹਾਣੀ ਹੈਗੀ ਆ ਜਿਹੜੀ ਜੰਗਲ 'ਚ ਅੱਗ ਲੱਗ ਗਈ ਸੀਗੀ, ਉਹ ਵਿਚਾਰੇ ਦੀ ਚੁੰਝ ਜਿਹੜੀ ਛੋਟੀ ਸੀਗੀ, ਤੁਸੀਂ ਇਹ ਕਹਾਣੀ ਸੁਣੀ ਹੈਗੀ। ਉਹ ਵਿਚਾਰੀ ਪਾਣੀ ਚੱਕਦੀ ਸੀਗੀ ਤੇ ਜਦੋਂ ਉਹ ਆ- ਉਹ ਚ- ਜਿੰਨਾ ਕੁ ਚੁੰਝ 'ਚ ਪੈਂਦਾ ਸੀ ਜਾ ਕੇ ਬੁਝਾਉਣ ਦੀ ਕੋਸ਼ਿਸ਼ ਕਰਦੀ ਸੀ, ਤਾਂ ਕਿਸੇ ਨੇ ਉਹ ਕਿਹਾ ਵੀ ਵੀ ਤੇਰੇ ਇਸ ਇੰਨੇ ਕੁ ਪਾਣੀ ਦੇ ਨਾਲ ਕੀ ਹੋਊਗਾ, ਵੀ ਇਹ ਅੱਗ ਤਾਂ ਬੁਝਣੀ ਨਹੀਂ ਹੈਗੀ ਜੰਗਲ ਦੀ। ਤਾਂ ਉਹਨਾਂ ਨੇ ਉਹਨੇ ਅਹ, ਬੜਾ ਵਧੀਆ ਜਵਾਬ ਦਿੱਤਾ ਸੀਗਾ ਕਿ ਜੇਕਰ ਮੇਰੇ ਇਹ ਨਾਲ ਅੱਗ ਨਹੀਂ ਬੁਝਦੀ ਹੈਗੀ, ਪਰ ਇਤਿਹਾਸ ਵਿੱਚ ਜਦੋਂ ਕਦੇ ਇਹ ਇਹ ਇਤਿਹਾਸ ਦੇ ਵਿੱਚ ਜਦੋਂ ਕਿਤੇ ਹਿਸਟਰੀ ਲਿਖੀ ਜਾਊਗੀ ਤਾਂ ਸਾਡਾ ਨਾਂ ਜਿਹੜਾ ਹੈ ਉਹ ਅੱਗ ਬੁਝਾਉਣ ਵਾਲਿਆਂ ਵਿੱਚ ਹੋਊਗਾ, ਅੱਗ ਲਾਉਣ ਵਾਲਿਆਂ ਵਿੱਚ ਨਹੀਂ ਹੈਗਾ। ਤੇ ਮੈਂ ਹੁਣ ਚਾਹੁੰਦਾ ਹੈਗਾ ਕਿ ਸਾਰੇ ਸਮਾਜ ਨੂੰ ਅਪੀਲ ਹੈ ਕਿ ਆਓ ਤੁਸੀਂ ਅ, ਇਸ ਅ, ਸਾਡੇ ਜਿਹੜੇ ਕ- ਚੱਲ ਰਿਹਾ ਕੰਮ ਹੈਗਾ ਉਹਨੂੰ ਆ ਕੇ ਦੇਖੋ ਵੀ ਹੈ, ਔਰ ਉਹਦੇ ਵਿੱਚ ਜੇ ਤੁਸੀਂ ਤੁਹਾਡਾ ਮਨ ਜਿਹੜਾ ਤੁਹਾਡਾ ਲੱਗਦਾ ਕਿ ਅੰਦਰੋਂ ਜੇ ਵਲੂੰਧਰਦਾ ਹੈਗਾ ਵੀ ਨਹੀਂ ਵੀ ਇਹ ਲੋਕ ਲੱਗੇ ਹੈਗੇ ਔਰ ਸਾਨੂੰ ਵੀ ਲੱਗਣਾ ਚਾਹੀਦਾ ਹੈਗਾ, ਤਾਂ ਮੈਨੂੰ ਉਮੀਦ ਹੈਗੀ ਹੈ ਕਿ ਤੁਸੀਂ ਆਪਣੀਆਂ ਘਰ ਦੇ ਵਿੱਚ ਅ, ਜਿਹੜੇ ਰਜਾਈਆਂ ਦੇ ਵਿੱਚ ਬੈਠੇ ਹੈਗੇ, ਉਹਨਾਂ ਰਜਾਈਆਂ ਨੂੰ ਛੱਡ ਕੇ ਮੇਰੇ ਖਿਆਲ ਸਾਡੇ ਨਾਲ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਮਾਜ ਦੇ ਇਸ ਕੰਮ ਦੇ ਵਿੱਚ ਆਪਣਾ ਯੋਗਦਾਨ ਪਾਓਗੇ। ਜੈ ਭੀਮ, ਜੈ ਭਾਰਤ ਜੀ।